ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੀਆਂ ਤਿੰਨ ਘੋੜੀਆਂ ਲੈ ਕੇ ਆਏ ਆ। ਦੋ ਗੱਭਣ ਚੈੱਕ ਪਾਸ ਆ, ਇੱਕ ਥੋੜ੍ਹੇ ਦਿਨਾਂ ਤੱਕ ਹੀਟ ਚ ਆਉਣ ਵਾਲੀ ਆ। ਤੇ ਕੀ ਮੁੱਲਵਾੜੀ ਕਰਦੇ ਆ ਮਾਲਕ ਵੀਰ, ਕਿੰਨੀ ਉਮਰ ਆ ਤੇ ਕਿੰਨੇ ਟਾਈਮ ਦੀਆਂ ਗੱਭਣ, ਕਿਹੜੇ ਘੋੜੇ ਤੋਂ ਗੱਭਣ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇੱਦਾਂ ਸੇਲ ਵਾਲੇ ਜਾਨਵਰਾਂ ਦੀਆਂ ਫੋਟੋ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਦੇ ਹਾਂ ਹੁਣ ਆਪਾਂ ਗਰੜੀ ਚੰਬੀ ਘੋੜੀ ਬਾਰੇ। ਸਾਢੇ ਕੁ ਪੰਜ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, ਸੱਠ ਇੰਚ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ ਤੇ ਸਾਢੇ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਨੁਕਰੇ ਘੋੜੇ ਤੋਂ। ਪਹਿਲਾਂ ਵੀ ਬਹੁਤ ਸੋਹਣੇ ਨੁਕਰੇ ਬੱਚੇ ਦਿੱਤੇ ਨੇ ਤੇ ਕੰਨ ਕਨੌਤੀ ਬਹੁਤ ਸੋਹਣੀ ਆ, ਮੱਥੇ ਪਟਾ, ਚਾਰੇ ਪੈਰ ਚਿੱਟੇ ਆ ਤੇ ਘੋੜੀ ਦੀ ਲੰਬਾਈ ਲੰਬੂਈ ਵੀ ਚੰਗੀ ਆ, ਧੌਣ ਧੂੰ ਦੀ ਲੰਬਾਈ ਬਹੁਤ ਸੋਹਣੀ ਆ ਤੇ ਘੋੜੀ ਦੀ ਰੇਵੀਆ ਚਾਲ ਬਹੁਤ ਸੋਹਣਾ ਤੁਰਦੀ ਆ। ਆਪਾਂ ਲਾਸਟ ਤੇ ਵੀਡੀਓ ਲਾਈ ਹੋਈ ਆ, ਤੁਸੀਂ ਚੈੱਕ ਕਰ ਲਿਓ। ਰੇਵੀਆ ਚਾਲ ਦੀ ਪਾਸ ਆ। ਮੁੱਲ ਮਾਲਕ ਵੀਰ ਕਰਦੇ ਇੱਕ ਲੱਖ ਪੰਜ ਹਜ਼ਾਰ ਰੁਪਈਆ। ਵੀਰਾਂ ਨੇ ਰੇਟ ਹਾਂ ਨਾ ਵਾਲਾ ਹੀ ਰੱਖਿਆ ਹੈਗਾ, ਥੋੜ੍ਹਾ ਮੋਟਾ ਮਾਨ ਤਾਂ ਜ਼ਰੂਰ ਕਰ ਦੇਣਗੇ ਇਹਦੇ ਚੋਂ ਵੀ। ਤੇ ਬਾਕੀ ਬਾਈ ਦਾ ਸਕਰੀਨ ਤੇ ਨੰਬਰ ਚੱਲਦਾ, ਹੋਰ ਜਾਣਕਾਰੀ ਲਈ ਬਾਈ ਨਾਲ ਕਰ ਲਿਓ ਸੰਪਰਕ। ਬਾਲ ਭੌਰੀਆਂ ਦੀ ਘੋੜੀ ਕਲੀਅਰ ਆ ਤੇ ਤੋਰਾ ਤੂਰਾ ਬਹੁਤ ਸੋਹਣਾ ਤੁਰਦੀ ਆ। ਇੱਕ ਬਾਈ ਕੋਲੇ ਆਹ ਜੈਡ ਬਲੈਕ ਘੋੜੀ ਆ ਮਾਰਵਾੜੀ, ਇਹਦੀ ਵੀ ਸਾਢੇ ਕੁ ਪੰਜ ਸਾਲ ਉਮਰ ਆ, ਸੱਠ ਪਲੱਸ ਹਾਈਟ ਆ ਇਹਦੀ ਤੇ ਬਾਲ ਭੌਰੀਆਂ ਦੀ ਕਲੀਅਰ ਆ, ਮੌਕੇ ਤੇ ਖਾਲੀ ਆ। ਅੰਦਰ ਦੀ ਬਾਈ ਵਰਗੇ ਕਹਿੰਦੇ ਆਪਣੀ ਗਾਰੰਟੀ ਆ, ਸਾਫ਼ ਆ ਜਮਾਂ ਤੇ ਬਾਲ ਭੌਰੀਆਂ ਦੀ ਕਲੀਅਰ ਆ। ਘੋੜੀ 'ਚ ਕਰੰਟ ਕਰੰਟ ਬਹੁਤ ਆ, ਲੰਬਾਈ ਲੰਬੂਈ ਇਹਦੀ ਬਹੁਤ ਚੰਗੀ ਆ, ਚੰਗੇ ਜਾਨਵਰ ਆ ਸਾਰੇ ਤੇ ਰੇਵੀਆ ਚਾਲ ਦੀ ਪਾਸ ਆ। ਬਾਈ ਕੋਲੇ ਮਿਲ ਜਾਣਗੀਆਂ ਵੀਡੀਓ, ਤੁਸੀਂ ਸੰਪਰਕ ਕਰਕੇ ਲੈ ਸਕਦੇ ਹੋ। ਮੁੱਲ ਮਾਲਕ ਵੀਰਾਂ ਨੇ ਪਝੱਤਰ ਹਜ਼ਾਰ ਰੁਪਈਆ ਰੱਖਿਆ, ਬਾਕੀ ਇਹਦੇ 'ਚੋਂ ਵੀ ਥੋੜ੍ਹਾ ਮੋਟਾ ਮਾਨਤਾਨ ਕਰ ਦੇਣਗੇ। ਘੋੜੀ ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ, ਚੰਗੇ ਬੱਚੇ ਦੇਣ ਵਾਲੀ ਆ। ਜੇ ਕਿਸੇ ਵੀਰ ਨੂੰ ਹੈਗਾ ਇੰਟਰਸਟ ਇਹਦੇ 'ਚ ਤਾਂ ਬਾਈ ਨਾਲ ਸੰਪਰਕ ਕਰ ਲਿਓ, ਬਾਈ ਦਾ ਸਕਰੀਨ ਤੇ ਨੰਬਰ ਚੱਲਦਾ। ਇੱਕ ਬਾਈ ਕੋਲੇ ਆਹ ਬਹੁਤ ਸੋਹਣੀ ਕਮੈਤ ਰੰਗ ਦੀ ਘੋੜੀ ਆ, ਦੋ ਪੈਰ ਚਿੱਟੇ ਆ ਮਗਰਲੇ, ਮੱਥੇ ਫੁੱਲ ਆ ਤੇ ਪੰਜ ਤੋਂ ਛੇ ਸਾਲ ਇਹਦੀ ਉਮਰ ਆ, ਤਰੇਹਠ ਇੰਚ ਹਾਈਟ ਦੱਸਿਆ ਮਾਲਕ ਵੀਰਾਂ ਨੇ, ਬਾਲ ਭੌਰੀਆਂ ਦੀ ਕਲੀਅਰ ਆ। ਇਸ ਟਾਈਮ ਇਹ ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਕਾਲੇ ਕਾਂਟੇ ਘੋੜੇ ਦੇ ਬੱਚੇ ਤੋਂ ਤੇ ਰੇਵੀਆ ਚਾਲ ਦੀ ਘੋੜੀ ਪਾਸ ਆ ਤੇ ਬਹੁਤ ਸੋਹਣਾ ਤੋਰਾ ਤੁਰਦੀ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਘੋੜੀ, ਪੇਟਲ ਆ, ਵੱਡੇ ਬੱਚੇ ਦੇਣ ਵਾਲੀ ਆ, ਧੌਣ ਦੀ ਲੰਬਾਈ ਲੰਬੂਈ ਵੀ ਬਹੁਤ ਸੋਹਣੀ ਆ ਤੇ ਤਿੰਨੇ ਜਾਨਵਰ ਹੀ ਇੱਕੋ ਘਰੇ ਖੜ੍ਹੇ ਆ, ਰੇਵੀਆ ਚਾਲ ਦੇ ਪਾਸ ਆ। ਤੇ ਪਿੰਡ ਬਾਈ ਦਾ ਹੈਗਾ ਗਾ ਰਾਈਆ, ਜ਼ਿਲ੍ਹਾ ਬਠਿੰਡਾ। ਤੇ ਇਹ ਕਮੈਤ ਘੋੜੀ ਦਾ ਮੁੱਲ ਮਾਲਕ ਵੀਰ ਕਰਦੇ ਆ ਇੱਕ ਲੱਖ ਦਸ ਹਜ਼ਾਰ ਰੁਪਈਆ, ਬਾਕੀ ਇਹਦੇ 'ਚੋਂ ਵੀ ਮਾਨਤਾਨ ਕਰ ਦੇਣਗੇ। ਤੇ ਜੇ ਕਿਸੇ ਵੀ ਜਾਨਵਰ 'ਚ ਇੰਟਰਸਟ ਹੋਵੇ ਤਾਂ ਬਾਈ ਨਾਲ ਸੰਪਰਕ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਤੇ ਲਾਈਕ ਕਮੈਂਟ ਕਰਕੇ ਆਪਣਾ ਰਿਵਿਊ ਜ਼ਰੂਰ ਦਿਆ ਕਰੋ ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।